ਦੀਵਾਲੀ ਤੋਂ ਪਹਿਲਾਂ ਇਹਨਾਂ 4 ਜਾਨਵਰਾਂ ਨੂੰ ਦਾਣਾ ਪਾਉਣ ਦਾ ਫਲ ਜ਼ਰੂਰ ਸੁਣਿਓ ਮਹਾਤਮ। Mera SatGuru Nanak ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਿਆਰਿਓ, ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਆਪਾਂ ਦੀਵਾਲੀ ਦੇ ਦਿਨਾਂ ਦੀ ਜਿਹੜੀ ਤਿਆਰੀ ਹੈ ਉਹ ਸਾਰੇ ਕਰ ਰਹੇ ਹਾਂ, ਬਾਖੂਬੀ ਤੌਰ ਤੇ ਸਾਰੇ ਆਪਾਂ ਲੱਗੇ ਹੋਏ ਹਾਂ। ਬੜੀ ਚੰਗੀ ਗੱਲ ਹੈ, ਬੜੀਆਂ ਤਿਆਰੀਆਂ ਹੋ ਰਹੀਆਂ ਨੇ, ਸਫਾਈਆਂ ਹੋ ਰਹੀਆਂ ਨੇ ਘਰਾਂ ਦੇ ਵਿੱਚ, ਪਲੈਨਿੰਗਾਂ ਜਿਹੜੀਆਂ ਨੇ ਦੀਵਾਲੀ ਦੀਆਂ ਉਹ ਚੱਲ ਰਹੀਆਂ ਨੇ, ਬੜੀ ਚੰਗੀ ਗੱਲ ਹੈ। ਚਲੋ ਪਰਮਾਤਮਾ ਕਰੇ ਸਾਰਿਆਂ ਲਈ ਇਹ ਤਿਉਹਾਰ ਜਿਹੜੇ ਨੇ ਉਹ ਹਸੀ ਖੁਸ਼ੀ ਆਉਣ ਤੇ ਸਾਰੇ ਆਪਾਂ ਆਪਣੇ ਪਰਿਵਾਰਾਂ ਦੇ ਵਿੱਚ ਇਹ ਤਿਉਹਾਰਾਂ ਨੂੰ ਮਨਾਉਣਾ ਕਰੀਏ, ਬੜੀ ਚੰਗੀ ਗੱਲ ਆ। ਸੋ ਸਾਧ ਸੰਗਤ, ਹੁਣ ਕਈ ਲੋਕ ਦਾਨ ਕਰ ਰਹੇ ਨੇ, ਪੁੰਨ ਕਰ ਰਹੇ ਨੇ, ਬੜੇ ਚੰਗੇ ਕਰਮ ਕਰ ਰਹੇ ਨੇ, ਬੜੀ ਮਨ ਨੂੰ ਦੇਖ ਕੇ ਖੁਸ਼ੀ ਹੁੰਦੀ ਹੈ, ਚੰਗਾ ਲੱਗਦਾ ਹੈ, ਬੜਾ ਮਨ ਪ੍ਰਸੰਨ ਹੁੰਦਾ ਹੈ ਕਿ ਬਹੁਤ ਚੰਗੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਆਪਾਂ ਕਰ ਰਹੇ ਹਾਂ, ਬੜਾ ਵਧੀਆ ਤਰੀਕੇ ਦੇ ਨਾਲ ਪ੍ਰਮੋਟ ਕਰ ਰਹੇ ਹਾਂ। ਪਰ ਇੱਥੇ ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹਾਂਗਾ ਪਿਆਰਿਓ, ਦੀਵਾਲੀ ਦੇ ਦਿਨਾਂ ਦੇ ਵਿੱਚ ਕਹਿੰਦੇ ਜਿਹੜੇ ਕੂਕਰ ਨੇ ਨਾ, ਇਹਨਾਂ ਨੂੰ ਭੋਜਨ ਕਰਾਉਣਾ ਕਹਿੰਦੇ ਬਹੁਤ ਚੰਗੀ ਗੱਲ ਹੈ, ਬੰਦਾ ਦੁਰਘਟਨਾਵਾਂ ਤੋਂ ਬਚ ਜਾਂਦਾ ਹੈ। ਤੇ ਮੱਛੀਆਂ ਨੂੰ ਚਾਰਾ ਪਾਉਣਾ, ਮੱਛੀਆਂ ਨੂੰ ਜਿਹੜਾ ਹੈ ਦਾਣਾ ਪਾਉਣਾ, ਘਰ ਦੇ ਕਲੇਸ਼ ਨੂੰ ਹਮੇਸ਼ਾ ਦੇ ਲਈ ਖਤਮ ਕਰਨਾ, ਇਹ ਵੀ ਬਹੁਤ ਚੰਗੀ ਗੱਲ ਹੈ, ਇਹ ਵੀ ਜ਼ਰੂਰ ਕਰਨਾ ਚਾਹੀਦਾ। ਔਰ ਸਾਧ ਸੰਗਤ, ਚਿੜੀਆਂ ਨੂੰ ਦਾਣਾ ਪਾਉਣਾ, ਕਹਿੰਦੇ ਜਿਹੜੀ ਦਰਿੱਦਰਤਾ ਨਾ ਘਰ ਦੇ ਵਿੱਚ ਉਹ ਹਮੇਸ਼ਾ ਲਈ ਉੱਡ ਜਾਂਦੀ ਹੈ। ਤੇ ਗਾਵਾਂ ਨੂੰ, ਜਿਹੜੇ ਅਵਾਰਾ ਪਸ਼ੂ ਨੇ ਇਹਨਾਂ ਨੂੰ ਜਿਹੜੇ ਕੱਖ ਕੰਡੇ ਨੇ ਜਾਂ ਟਾਲ ਤੋਂ ਪੱਠੇ ਲੈ ਕੇ ਪਾ ਦੇਣੇ, ਸਾਧ ਸੰਗਤ ਸਦਾ ਹੀ ਸੁਖੀ ਤੇ ਸੰਤੁਸ਼ਟ ਇਨਸਾਨ ਰਹਿੰਦਾ ਹੈ। ਜੇਕਰ ਇਹ ਦਾਨ ਪੁੰਨ ਕਰਦਾ ਨਾ ਦੀਵਾਲੀ ਦੇ ਦਿਨਾਂ ਦੇ ਵਿੱਚ, ਕਹਿੰਦੇ ਉਹਨੂੰ ਬਹੁਤ ਵੱਡਾ ਮਹਾਤਮ ਹਾਸਲ ਹੁੰਦਾ ਹੈ ਤੇ ਸਤਿਗੁਰੂ ਜੀ ਉਹਦੇ ਤੇ ਬੜੀ ਵੱਡੀ ਕਿਰਪਾ ਕਰਦੇ ਨੇ, ਬੜੀ ਵੱਡੀ ਰਹਿਮਤ ਕਰਦੇ ਨੇ। ਚਲੋ ਬਹੁਤ ਚੰਗੀ ਗੱਲ ਹੈ, ਇਹ ਵੀ ਜ਼ਰੂਰ ਕਰੋ। ਪਰ ਮੈਂ ਇੱਕ ਬੇਨਤੀ ਕਰਾਂ ਵੀ ਦੀਵਾਲੀ ਦੇ ਦਿਨਾਂ ਦੇ ਵਿੱਚ ਹੀ ਕਿਉਂ? ਕਈ ਲੋਕ ਕਹਿੰਦੇ ਵੀ ਦੀਵਾਲੀ ਦੇ ਦਿਨਾਂ ਦੇ ਵਿੱਚ ਕਰੋ ਜੀ, ਦੀਵਾਲੀ ਦੇ ਦਿਨਾਂ ਦੇ ਵਿੱਚ ਜ਼ਿਆਦਾ ਫਲ ਮਿਲਦਾ ਹੈ। ਦੀਵਾਲੀ ਦੇ ਦਿਨਾਂ ਦੇ ਵਿੱਚ ਹੀ ਕਿਉਂ? ਦੀਵਾਲੀ ਦੇ ਦਿਨਾਂ ਤੋਂ ਬਾਅਦ ਕਿਉਂ ਨਹੀਂ? ਜਾਂ ਫਿਰ ਕਹਿ ਲਓ ਵੀ ਪਹਿਲਾਂ ਕਿਉਂ ਨਹੀਂ, ਦੀਵਾਲੀ ਦੇ ਦਿਨਾਂ ਦੇ ਵਿੱਚ ਹੀ ਕਿਉਂ? ਪਿਆਰਿਓ, ਦੀਵਾਲੀ ਦੇ ਦਿਨਾਂ ਦੇ ਵਿੱਚ ਵੀ ਕਰੋ ਤੇ ਬਾਕੀ ਦਿਨਾਂ ਦੇ ਵਿੱਚ ਵੀ ਧਿਆਨ ਰੱਖੋ। ਇਹ ਤੇ ਚੰਗੀਆਂ ਗੱਲਾਂ ਨੇ, ਕਰਦੇ ਜਾਓ। ਇਹ ਨਾ ਹੋਵੇ ਵੀ ਜਾਨਵਰਾਂ ਨਾਲ ਅਸੀਂ ਪਿਆਰ ਰੱਖੀਏ ਤੇ ਇਨਸਾਨਾਂ ਨਾਲ ਅਸੀਂ ਵੈਰ ਬੰਨ੍ਹ ਲਈਏ। ਸਾਧ ਸੰਗਤ, ਇਨਸਾਨਾਂ ਦੀ ਵੀ ਕਦਰ ਕਰੋ, ਇਨਸਾਨੀਅਤ ਨੂੰ ਵੀ ਜਿੰਦਾ ਰੱਖੋ। ਪਿਆਰਿਓ, ਆਪਾਂ ਇਹਨਾਂ ਚੀਜ਼ਾਂ ਨੂੰ ਖਾਸ ਤੌਰ ਤੇ ਸਮਝਣ ਦਾ ਯਤਨ ਕਰੀਏ, ਖਾਸ ਤੌਰ ਤੇ ਵਿਚਾਰਨ ਦਾ ਯਤਨ ਕਰੀਏ। ਪਿਆਰਿਓ, ਜਦੋਂ ਆਪਾਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਾਂਗੇ ਨਾ, ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਜਿਹੜੀ ਖੁਸ਼ੀ ਹੈ ਨਾ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਖੁਸ਼ੀ ਹੈ ਨਾ, ਉਹ ਸਾਡੇ ਉੱਪਰ ਹੋਰ ਵੀ ਦੂਣੀ ਤੀਣੀ ਹੋ ਜਾਏਗੀ। ਪਿਆਰਿਓ, ਆਪਾਂ ਇਹਨਾਂ ਚੀਜ਼ਾਂ ਨੂੰ ਜ਼ਰੂਰ ਵਿਚਾਰੀਏ, ਜ਼ਰੂਰ ਸਮਝਣ ਦਾ ਯਤਨ ਕਰੀਏ। ਗੁਰਮੁਖ ਪਿਆਰਿਓ, ਧੰਨ ਗੁਰੂ ਗ੍ਰੰਥ ਸਾਹਿਬ ਜੀ ਨੇ ਬੜੀ ਵੱਡੀ ਕਿਰਪਾ ਕੀਤੀ ਹੈ।
ਮੇਰੇ ਪਾਤਸ਼ਾਹ ਜੀ ਨੇ ਸਾਨੂੰ ਮਹਾਤਮ ਹੀ ਬੜਾ ਸੋਹਣਾ ਦਿੱਤਾ। ਪਾਤਸ਼ਾਹ ਕਹਿੰਦੇ, ਨਾ ਕੋ ਵੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਨ ਆਈ। ਕਹਿੰਦੇ ਕੋਈ ਜੀਵ ਕੋਈ ਪੰਛੀ ਤੇਰੇ ਲਈ ਬੇਗਾਨਾ ਨਹੀਂ, ਇਨਸਾਨ ਵੀ ਕੋਈ ਬੇਗਾਨਾ ਨਹੀਂ, ਸਾਰੇ ਤੇਰੇ ਆਪਣੇ ਹੀ ਨੇ। ਤੇ ਸੱਜਣਾ, ਕਿਸੇ ਨੂੰ ਬੇਗਾਨਾ ਸਮਝੀਂ ਵੀ ਨਾ, ਕਿਸੇ ਨੂੰ ਬੇਗਾਨਾ ਸਮਝਣ ਦੀ ਗਲਤੀ ਵੀ ਨਾ ਕਰੀਂ। ਯਾਦ ਰੱਖ, ਇਸ ਸੰਸਾਰ ਦੇ ਵਿੱਚ ਪਰਮਾਤਮਾ ਨੇ ਤੈਨੂੰ ਜੀਵਨ ਦੇ ਕੇ ਭੇਜਿਆ, ਇਸ ਸੰਸਾਰ ਦੇ ਵਿੱਚ ਪਰਮਾਤਮਾ ਦੇ ਹੁਕਮ ਦੇ ਨਾਲ ਹੀ ਤੂੰ ਆਇਆ ਹੈ। ਇਸ ਸੰਸਾਰ ਦੇ ਵਿੱਚ ਪਰਮਾਤਮਾ ਨੇ ਤੈਨੂੰ ਭੇਜਿਆ, ਤੈਨੂੰ ਇਸ ਕਰਕੇ ਭੇਜਿਆ ਕਿ ਤੂੰ ਇੱਥੋਂ ਕੁਝ ਖੱਟ ਕੇ ਜਾਵੇਂ, ਤੂੰ ਪਿਆਰ ਤੇ ਚੰਗੀ ਸਿੱਖਿਆ ਖੱਟ ਕੇ ਲੈ ਕੇ ਜਾਵੇਂ, ਤੇ ਦੂਜਾ ਦੇਖੇ ਤੇਰੇ ਜੀਵਨ ਦੇ ਵਿੱਚੋਂ ਉਹ ਵੀ ਜਿਹੜਾ ਹੈ ਇਹ ਸਿੱਖਿਆ ਲਵੇ ਕਿ ਨਹੀਂ, ਉਹ ਬੰਦਾ ਬੜਾ ਵਧੀਆ ਆ, ਉਹ ਬੰਦੇ ਦੇ ਜੀਵਨ ਦੇ ਵਿੱਚ ਆਹ ਚੀਜ਼ਾਂ ਬੜੀਆਂ ਚੰਗੀਆਂ ਨੇ, ਤੇ ਉਹ ਬੰਦੇ ਦੂਸਰੇ ਵੇਖ ਕੇ ਤੇਰੇ ਜੀਵਨ ਦੇ ਵਿੱਚੋਂ ਸਿੱਖਣ। ਕਹਿੰਦੇ ਇਹੋ ਜਿਹੀਆਂ ਚੀਜ਼ਾਂ ਨੂੰ ਤੂੰ ਕਮਾਈਂ, ਇਹੋ ਜਿਹਾ ਬਣਨ ਦੀ ਕੋਸ਼ਿਸ਼ ਕਰੀਂ। ਪਰ ਇਨਸਾਨ ਤੇ ਇੱਥੇ ਵਹਿਮਾਂ ਭਰਮਾਂ ਦੇ ਵਿੱਚ ਹੀ ਖਲੋ ਗਿਆ। ਇਨਸਾਨ ਤੇ ਇੱਥੇ ਚੰਗੇ ਚੰਗੇ ਵਹਿਮ ਭਰਮ ਕਰਨ ਲੱਗ ਗਿਆ। ਕੋਈ ਕਹਿੰਦਾ ਜੀ ਇੰਜ ਹੋਊਗਾ, ਕੋਈ ਕਹਿੰਦਾ ਇੰਜ ਹੋਊਗਾ। ਮੈਨੂੰ ਕੱਲ੍ਹ ਹੀ ਦੋ ਤਿੰਨ ਵੀਰ ਮਿਲੇ, ਮੈਨੂੰ ਬੜਾ ਹਾਸਾ ਆਇਆ ਉਹਨਾਂ ਵੱਲ ਵੇਖ ਕੇ। ਬੜੇ ਵਧੀਆ ਸੀ, ਐਜੂਕੇਟਡ ਲੱਗਦੇ ਸੀ ਤੇ ਵਧੀਆ ਜੀਵਨ ਵੀ ਉਹਨਾਂ ਦਾ ਜਿਹੜਾ ਹੈ ਮੈਨੂੰ ਸੋਹਣਾ ਜਾਪਦਾ ਸੀ, ਘਰੋਂ ਵੀ ਚੰਗੇ ਸੀ। ਉਹ ਕੀ ਕਰੀ ਜਾਣ, ਉਹ ਨਾ ਪਿੱਪਲ ਦੇ ਆਲੇ ਦੁਆਲੇ ਨਾ ਖੰਮਣੀ ਬੰਨ੍ਹੀ ਜਾਣ ਤੇ ਉਹਦੀਆਂ ਜੜ੍ਹਾਂ ਦੇ ਵਿੱਚ ਉਹਨਾਂ ਨੇ ਤੇਲ ਪਾ ਛੱਡਿਆ। ਚਲੋ ਮੈਂ ਦੂਰ ਸੀ, ਜਦੋਂ ਕੋਲੇ ਗਿਆ ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਇਹ ਕੀ ਕਰਦੇ ਹੋ? ਕਹਿੰਦਾ ਜੀ ਸਾਨੂੰ ਪੰਡਤ ਜੀ ਨੇ ਦੱਸਿਆ ਵੀ ਜੇ ਤੁਸੀਂ ਦੀਵਾਲੀ ਦੇ ਦਿਨ ਚੱਲ ਰਹੇ ਨੇ ਇਹ ਕੰਮ ਕਰੋਗੇ ਤੁਹਾਡਾ ਵੀਜ਼ਾ ਲੱਗ ਜਾਏਗਾ। ਮੈਂ ਕਿਹਾ ਵੀ ਤੁਹਾਡਾ ਵੀਜ਼ਾ ਲੱਗੇ ਨਾ ਲੱਗੇ, ਪਰ ਇੱਕ ਗੱਲ ਮੈਨੂੰ ਜ਼ਰੂਰ ਜਵਾਬ ਦਿਓ ਵੀ ਇਹ ਪਿੱਪਲ ਹੈ, ਇਹਦੀ ਖੁਰਾਕ ਪਾਣੀ ਹੈ ਨਾ ਕਿ ਤੇਲ। ਇਹਦੀਆਂ ਜੜ੍ਹਾਂ ਤੱਕ ਜਿਹੜਾ ਹੈ ਤੇਲ ਪਹੁੰਚੇਗਾ ਤੇ ਕਿੰਨੇ ਲੋਕ ਪਹਿਲਾਂ ਤੁਹਾਡੇ ਤੋਂ ਪਾ ਕੇ ਗਏ ਨੇ ਤੇ ਇਹ ਵਿਚਾਰਾ ਹਰਾ ਤੇ ਹੋਣੋਂ ਰਿਹਾ, ਤੇ ਤੁਸੀਂ ਆਲੇ ਦੁਆਲੇ ਦੇ ਖੰਮਣੀਆਂ ਬੰਨ੍ਹਤੀਆਂ, ਤੁਸੀਂ ਇਹਨੂੰ ਕੀ ਮੰਨਦੇ ਹੋ? ਕਹਿੰਦੇ ਜੀ ਅਸੀਂ ਇਹਨੂੰ ਦਰਖਤ ਮੰਨਦੇ ਹਾਂ। ਮੈਂ ਕਿਹਾ ਦਰਖਤ ਮੰਨਦੇ ਹੋ, ਫਿਰ ਤੁਸੀਂ ਮੋੜ ਕੇ ਸਵਾਲ ਨਹੀਂ ਕੀਤਾ ਉਸ ਪੰਡਤ ਨੂੰ ਵੀ ਭਾਈ ਇਹ ਕੰਮ ਅਸੀਂ ਕਰਾਂਗੇ ਕਿ ਸਾਡਾ ਜਿਹੜਾ ਹੈ ਜਹਾਜ਼ ਦਾ ਵੀਜ਼ਾ ਪੱਕਾ ਹੈ, ਟਿਕਟ ਮਿਲ ਜੂ ਸਾਨੂੰ ਜਹਾਜ਼ ਦੀ? ਕਹਿੰਦੇ ਇਹ ਤਾਂ ਜੀ ਅਸੀਂ ਪੁੱਛਿਆ ਨਹੀਂ। ਕਹਿੰਦਾ ਉਹ ਕਹਿੰਦਾ ਵੀ ਤੁਹਾਡੇ ਤੇ ਜਿਹੜਾ ਹੈ ਇੱਕ ਭਾਰ ਹੈ ਤੇ ਉਹ ਭਾਰ ਇਸ ਤਰੀਕੇ ਨਾਲ ਹੀ ਲਹਿ ਸਕਦਾ ਹੈ, ਤੁਸੀਂ ਇਹ ਕੰਮ ਜ਼ਰੂਰ ਕਰੋ। ਮੈਂ ਹੈਰਾਨ ਹੋ ਗਿਆ ਉਹਨਾਂ ਵੱਲ ਵੇਖ ਕੇ ਵੀ ਇਹੋ ਜਿਹੇ ਲੋਕ ਵੀ ਹੈਗੇ ਆ ਜਿਹੜੇ ਐਡੇ ਐਡੇ ਵਹਿਮ ਭਰਮ ਕਰਦੇ ਆ, ਇਹੋ ਜਿਹੀਆਂ ਚੀਜ਼ਾਂ ਕਰਦੇ ਆ। ਸਾਧ ਸੰਗਤ, ਮੈਂ ਕਿਹਾ ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਸਮਝਦਾਰ ਹੋ, ਤੁਸੀਂ ਪਰਮਾਤਮਾ ਤੇ ਭਰੋਸਾ ਕਰਨ ਦੀ ਬਜਾਏ ਕਿਹੜੇ ਮਾਰਗ ਤੁਰ ਪਏ, ਪੱਗਾਂ ਤੁਹਾਡੇ ਬੰਨ੍ਹੀਆਂ ਨੇ। ਤੇ ਬਹੁਤੇ ਸਾਰੇ ਵੀਰ ਜਿਹੜੇ ਐਦਾਂ ਵਹਿਮਾਂ ਭਰਮਾਂ ਵਿੱਚ ਪੈ ਗਏ, ਸਾਡੀਆਂ ਭੈਣਾਂ ਵਹਿਮਾਂ ਭਰਮਾਂ ਵਿੱਚ ਪੈ ਗਈਆਂ। ਸਾਧ ਸੰਗਤ, ਇਹ ਚੀਜ਼ਾਂ ਨੇ ਸਾਨੂੰ Gurbani ਤੋਂ ਦੂਰ ਕਰਨ ਦੀਆਂ, ਗੁਰੂ ਤੋਂ ਵਿਸ਼ਵਾਸ ਹਟਾ ਕੇ ਸਾਨੂੰ ਆਸੇ-ਪਾਸੇ ਭਟਕਾਉਣ ਦੀਆਂ। ਮੈਂ ਬੇਨਤੀਆਂ ਕਰਾਂ ਪਿਆਰਿਓ, ਗੁਰੂ ਤੇ ਭਰੋਸਾ ਰੱਖਿਆ ਕਰੋ, ਸਤਿਗੁਰੂ ਤੇ ਭਰੋਸਾ ਰੱਖੋ, ਧੰਨ ਗੁਰੂ ਗ੍ਰੰਥ ਸਾਹਿਬ ਜੀ ਤੇ ਭਰੋਸਾ ਰੱਖੋ। ਯਾਦ ਰੱਖੋ, ਗੁਰੂ ਤੋਂ ਵੱਡਾ ਕੋਈ ਹੋਰ ਨਹੀਂ, ਧੰਨ ਗੁਰੂ ਗ੍ਰੰਥ ਸਾਹਿਬ ਜੀ ਤੋਂ ਵੱਡਾ ਕੋਈ ਹੋਰ ਨਹੀਂ। ਤੇ ਸਿੱਖੋ, ਜਿਹਨੂੰ ਗੁਰੂ ਗ੍ਰੰਥ ਸਾਹਿਬ ਜੀ ਤੇ ਭਰੋਸਾ ਨਹੀਂ ਤੇ ਉਹਨੂੰ ਕਿਸੇ ਤੇ ਭਰੋਸਾ ਨਹੀਂ ਹੋ ਸਕਦਾ। ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੇ ਭਰੋਸਾ ਨਹੀਂ ਕਰਦਾ, ਉਹਨੂੰ ਕਿਤੇ ਹੋਰ ਭਰੋਸਾ ਨਹੀਂ ਹੋ ਸਕਦਾ। ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਨਹੀਂ ਮੰਨਦਾ ਤੇ ਪਿਆਰਿਓ, ਉਹ ਕਿਸੇ ਤੇ ਭਰੋਸਾ ਕਰ ਹੀ ਨਹੀਂ ਸਕਦਾ ਤੇ ਸਤਿਗੁਰੂ ਉਹਨੂੰ ਘੁੰਮਣ ਘੇਰੀਆਂ 'ਚ ਹੀ ਪਾਈ ਰੱਖਦੇ ਆ। ਜਿਹੜਾ ਐਸੇ ਗੁਰੂ ਦਾ ਦਰ ਛੱਡ ਕੇ ਕਿਤੇ ਹੋਰ ਜਾਵੇ, ਯਾਦ ਰੱਖਿਓ, ਭਰੋਸਾ ਇੱਕ ਉਹ ਸਿੱਖਾਂ ਦਾ ਵੀ ਸੀ ਜਿਹੜੇ ਸਿੱਖਾਂ ਨੇ ਸੀਸ ਤੇ ਆਰਾ ਤੇ ਚਲਵਾ ਲਿਆ, ਆਪਣੇ ਸੀਸ ਤੋਂ ਜਿਹੜਾ ਹੈ ਉਹਨਾਂ ਨੇ, ਯਾਦ ਰੱਖਿਓ, ਆਰੇ ਨੂੰ ਚਲਾਉਣਾ ਤੇ ਮਕਬੂਲ ਕਰ ਲਿਆ ਤੇ ਉਹਨਾਂ ਨੇ ਦੇਗ ਦੇ ਵਿੱਚ ਉਬਾਲੇ ਜਾਣਾ ਵੀ ਜਿਹੜਾ ਹੈ ਇਹ ਸਰੂਰ ਤੈਅ ਕਰ ਲਿਆ। ਤੇ ਯਾਦ ਰੱਖਿਓ, ਭਾਈ ਸਤੀ ਦਾਸ ਵਰਗਿਆਂ ਨੇ ਰੂੰ ਦੇ ਵਿੱਚ ਲਪੇਟੇ ਜਾਣ ਤੇ ਵੀ ਸੀ ਨਾ ਵਟੀ, ਪਰ ਯਾਦ ਰੱਖਿਓ ਉਹਨਾਂ ਨੇ ਗੁਰੂ ਤੇ ਭਰੋਸਾ ਕਿੱਡਾ ਵੱਡਾ ਧਾਰਿਆ। ਪਰ ਅੱਜ ਸਾਡੇ ਸਿੱਖਾਂ ਦਾ ਭਰੋਸਾ ਵੇਖ ਲਓ ਸਾਧ ਸੰਗਤ, ਜਿਹੜਾ ਕਿਸੇ ਦੇ ਕਹਿਣ ਤੇ ਟੁੱਟ ਜਾਂਦਾ ਹੈ। ਜਿਹੜੇ ਗੁਰੂ ਦੀ ਬਾਣੀ ਨੂੰ ਛੱਡ ਕੇ, ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ, 1430 ਅੰਗ ਨੂੰ ਛੱਡ ਕੇ ਕਿਧਰੇ ਹੋਰ ਪਾਸੇ ਤੁਰੇ ਫਿਰਦੇ ਆ ਨਾ, ਯਾਦ ਰੱਖਿਓ ਉਹਨਾਂ ਲੋਕਾਂ ਨੇ ਕੰਮ ਨਹੀਂ ਆਉਣਾ। ਗੁਰੂ ਗ੍ਰੰਥ ਸਾਹਿਬ ਜੀ ਨੂੰ ਕੇਵਲ ਰਤਮਾਂ ਰਿਸਾਂ ਜਿਹੜੀਆਂ ਰਹੁ ਰੀਤਾਂ ਜਾਂ ਇੰਜ ਕਹਿ ਲਓ ਵੀ ਰਸਮਾਂ ਪੁਗਾਉਣ ਦੇ ਲਈ ਅਸੀਂ ਸੀਮਤ ਨਾ ਰੱਖੀਏ, ਗੁਰੂ ਦੀ ਬਾਣੀ ਨੂੰ ਪੜ੍ਹੀਏ ਵੀ, ਇਹ ਤੇ ਭਰੋਸਾ ਵੀ ਰੱਖਿਓ। ਜਿਹਦਾ 1430 ਅੰਗ ਤੇ ਭਰੋਸਾ ਨਹੀਂ ਬਣਿਆ, ਉਹਦਾ ਕਿਸੇ ਚੀਜ਼ ਤੇ ਭਰੋਸਾ ਨਹੀਂ ਬਣ ਸਕਦਾ। ਪਿਆਰਿਓ, ਯਾਦ ਰੱਖਿਓ, ਗੁਰੂ ਗ੍ਰੰਥ ਸਾਹਿਬ ਜੀ ਨੂੰ ਕਿਤੇ ਛੱਡ ਕੇ ਹੋਰ ਭੱਜਣਾ, ਇਹ ਸਭ ਤੋਂ ਵੱਡੀ ਜਿਹੜੀ ਹੈ ਸਾਡੀ ਮੂਰਖਤਾ ਹੈ। ਪਿਆਰਿਓ, ਅਸੀਂ ਦੀਵਾਲੀ ਦੇ ਦਿਨਾਂ ਦੇ ਵਿੱਚ, ਬਾਅਦ ਦੇ ਦਿਨਾਂ ਦੇ ਵਿੱਚ, ਇਹ ਨਾ ਵੀ ਦੀਵਾਲੀ ਦੇ ਦਿਨਾਂ 'ਚ ਚੰਗੇ ਬਣ ਜਾਈਏ ਤੇ ਬਾਅਦ ਦੇ ਦਿਨਾਂ ਵਿੱਚ ਚੰਗੇ ਬਣਨ ਦੀ ਲੋੜ ਨਹੀਂ, ਬਾਅਦ ਵੀ ਚੰਗੇ ਬਣ ਕੇ ਰਹੀਏ। ਸਾਧ ਸੰਗਤ, ਇਹੋ ਹੀ ਸਭ ਤੋਂ ਵੱਡੀ ਸਿੱਖਿਆ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਇੱਥੇ ਹੀ ਸਭ ਤੋਂ ਵੱਡੀ ਸਾਨੂੰ ਸਿੱਖਿਆ ਦਿੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।